ਇਤਿਹਾਸ ਗਵਾਹ ਹੈ। ਚੌਦਾਂ ਜੰਗਾਂ ਗੋਬਿੰਦ ਰਾਏ ਨੇ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਨਾਲ ਲੜੀਆਂ, ਔਰ ਚੌਦਾਂ ਜੰਗਾਂ ਵਿੱਚ ਕਿਸੇ ਮਾਈ ਨੇ ਲਾਲ ਨਹੀਂ ਜਣਿਆ ਜਿਨੇ ਗੁਰੂ ਗੋਬਿੰਦ ਸਿੰਘ ਦਾ ਇੱਕ ਨਹੁੰ ਤੱਕ ਉਖਾੜ ਦਿੱਤਾ ਹੋਵੇ। ਔਰ ਇਹ ਮੈਂ ਨਹੀਂ ਕਹਿ ਰਿਹਾ, ਮੁਸਲਮਾਨ ਵਡਿਆਈ ਕਰ ਰਿਹਾ ਅੱਲਾ ਯਾਰ ਖਾਂ। ਮੈਂ ਵਡਿਆਈ ਕਰਾਂਗਾ, ਤੁਸੀਂ ਕਹਿਣਾ ਲੈ ਆਪਦੇ ਭਾਂਡੇ ਨੂੰ ਤੇ ਸਾਰੇ ਹੀ ਸਲਾਹੁੰਦੇ ਨੇ। ਉਹ ਕਹਿੰਦਾ, ਜਿਸ ਰਨ ਮੇਂ ਲੜਾ ਬੇਸਰੋ ਸਾਮਾਨ ਲੜਾ ਤੂੰ, ਸੌ ਸਿੰਘ ਲੀਏ ਲਾਖੋਂ ਪੇ ਜਾ ਜਾ ਕੇ ਪੜਾ ਤੂੰ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ। ਇਨਸਾਫ ਕਰੇ ਗਰ ਯਹ ਜ਼ਮਾਨਾ ਤੋ ਯਕੀਨ ਹੈ, ਕਹਿ ਦੋ ਕਿ ਗੁਰੂ ਗੋਬਿੰਦ ਸਿੰਘ ਕਾ ਸਾਨੀ ਨਹੀਂ ਹੈ। ਇਹਨੂੰ ਬਾਣੀ ਕੀ ਆਂਦੀ ਹੈ? ਗੁਰ ਨਾਲ ਤੁਲ ਨਾ ਲੱਗਈ ਖੋਜ ਡਿਠਾ ਬ੍ਰਹਮੰਡ, there is none to compare with Guru Gobind Singh. ਕੋਈ ਚੰਮ ਦਾ ਲਫਾਫਾ ਨਹੀਂ ਹੋਇਆ ਜਿਹੜਾ ਗੁਰਾਂ ਦੇ ਤੁੱਲ ਹੋਵੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਬਾਰੇ ਅੱਲਾ ਯਾਰ ਖਾਂ ਕਹਿੰਦਾ, ਜਦੋਂ ਵੀ ਲੜੇ ਮੁੱਠੀ ਭਰ ਸਿਪਾਹੀ ਲੈ ਕੇ ਲੱਖਾਂ ਨਾਲ ਲੜੇ ਨੇ। ਐਸੀ ਤਲਵਾਰ ਚਲਾਈ ਸੀ ਗੁਰਾਂ ਨੇ। ਖੈਰ, ਕਹਿੰਦੇ ਆਖਰੀ ਇੱਛਾ ਦੱਸੋ। ਗੁਰੂ ਤੇਗ ਬਹਾਦਰ ਮਹਾਰਾਜ ਆਖਣ ਲੱਗੇ, ਮੈਂ ਖੂਹੀ ਚੋਂ ਜਲ ਲੈ ਕੇ ਇਸ਼ਨਾਨ ਕਰਾਂਗਾ, ਜਪਜੀ ਸਾਹਿਬ ਦਾ ਪਾਠ ਕਰਾਂਗਾ, ਜੱਲਾਦ ਦੀ ਤਲਵਾਰ ਚੱਲ ਜਾਣੀ ਚਾਹੀਦੀ ਹੈ। ਗੁਰਾਂ ਨੇ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ, ਸੈਯਦ ਜਲਾਲੂਦੀਨ ਦੀ ਤਲਵਾਰ ਚੱਲੀ। ਸਤਾਰਾਂ ਸੌ ਬੱਤੀ ਬਿਕਰਮੀ ਮੱਘਰ ਸੁਦੀ ਪੰਚਮੀ ਨੂੰ ਗੁਰਦੇਵ ਚਾਂਦਨੀ ਚੌਂਕ ਦਿੱਲੀ ਸ਼ਹੀਦ ਹੋਏ। ਸੀਸ ਬਾਬਾ ਜੈਤਾ ਜੀ ਅਨੰਦਪੁਰ ਨੂੰ ਲੈ ਗਏ, ਧੜ ਬਾਬਾ ਲੱਖੀ ਸ਼ਾਹ ਵਣਜਾਰਾ ਜੀ ਰਾਏ ਸੈਨਾ ਆਪਣੇ ਮਹਿਲ 'ਚ ਲੈ ਗਏ, ਸੰਸਕਾਰ ਕੀਤਾ। ਧੜ ਦੇ ਸੰਸਕਾਰ ਦੀ ਜਗ੍ਹਾ ਤੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਿਆ, ਸੀਸ ਦੇ ਸੰਸਕਾਰ ਵਾਲੀ ਜਗ੍ਹਾ ਤੇ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ ਬਣਿਆ। ਤੇ ਗਵਾਹੀ ਭਰੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਇਸ ਸ਼ਹਾਦਤ ਦੀ ਬਚਿੱਤਰ ਨਾਟਕ ਵਿੱਚ ਦਸਮ ਗ੍ਰੰਥ ਅੰਦਰ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬਡੋ ਕਲੂ ਮਹਿ ਸਾਕਾ, ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ ਠੀਕਰ ਫੋਰ ਦਲੀਸ ਸਿਰ ਪ੍ਰਭਪੁਰ ਕੀਆ ਪਇਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਆ ਲਫ਼ਜ਼ ਕਿਉਂ ਵਰਤਿਆ ਵੀ ਗੁਰੂ ਤੇਗ ਬਹਾਦਰ ਵਰਗੀ ਕਿਰਿਆ ਨਹੀਂ ਕਿਸੇ ਨੇ ਕੀਤੀ? ਸ਼ਹੀਦੀਆਂ ਤੇ ਲੱਖਾਂ ਹੋਈਆਂ ਨੇ, ਇਹ ਕਿਉਂ ਵਿਲੱਖਣ ਹੈ? ਦੁਨੀਆ 'ਚ ਜਿੰਨੀਆਂ ਵੀ ਸ਼ਹੀਦੀਆਂ ਹੋਈਆਂ ਉਹ ਆਪਣੇ ਧਰਮ ਪਿੱਛੇ ਹੋਈਆਂ।
ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੂਜੇ ਧਰਮ ਦੇ ਚਿੰਨ੍ਹ ਰੱਖਣ ਲਈ ਹੋਈ। ਬਾਣੀ 'ਚ ਸਾਫ਼ ਲਿਖਿਆ ਹੈ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਨ। ਅਸੀਂ ਹਿੰਦੂ ਨਹੀਂ, ਅਸੀਂ ਮੁਸਲਮਾਨ ਨਹੀਂ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਗੁਰੂ ਨਾਨਕ ਸਾਹਿਬ ਕਹਿੰਦੇ ਸਤ ਸੰਤੋਖ ਦਇਆ ਧਰਮ ਦਾ ਜੰਜੂ ਹੈਗਾ, ਸ਼ੁਭ ਗੁਣਾਂ ਦਾ ਪਾਓ। ਮੈਂ ਇਹ ਜੰਜੂ ਨਹੀਂ ਪਾਉਣਾ ਸੂਤ ਦਾ, ਮੈਂ ਸਿੱਖ ਧਰਮ ਸ਼ੁਰੂ ਕੀਤਾ ਹੈ। ਗੁਰੂ ਗੋਬਿੰਦ ਸਿੰਘ ਨੇ ਮੋਹਰ ਲਾਈ ਹੈ, ਤਿੰਨ ਬੇਦੀਆਂ ਕੀ ਕੁਲ ਬਿਖੇ ਪ੍ਰਗਟੇ ਨਾਨਕ ਰਾਏ, ਸਭ ਸਿੱਖਨ ਕੋ ਸੁਖ ਦਏ ਜਹ ਤਹ ਭਏ ਸਹਾਇ। ਤਿੰਨ ਇਹ ਕਲਮੋਂ ਧਰਮ ਚਲਾਇਓ, ਸਭ ਸਾਧਨ ਕੋ ਰਾਹ ਬਤਾਇਓ। ਗੁਰੂ ਨਾਨਕ ਸਾਹਿਬ ਨੇ ਸਿੱਖ ਧਰਮ ਸ਼ੁਰੂ ਕੀਤਾ ਹੈ। ਸਾਫ਼ ਲਿਖੀ ਹੈ ਸਿੱਖੀ ਦੀ ਡੈਫੀਨੇਸ਼ਨ ਬਾਣੀ ਵਿੱਚ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹੈ ਜਾਵੈ। ਸਾਡਾ ਸਿਧਾਂਤ ਹੈ ਜੀ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇੱਕ ਅਕਾਲ ਪੁਰਖ ਦਾ, ਵਾਹਿਗੁਰੂ ਦਾ, ਪ੍ਰਭੂ ਦਾ ਪੁਜਾਰੀ ਹੈ ਸਿੱਖ। ਤਾਂ ਹੀ ਆਖਿਆ ਪਹਿਲੇ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਨੇ, ਮੈਂ ਧੱਕੇ ਨਾਲ ਜੰਜੂ ਪੈਣ ਨਹੀਂ ਦੇਣਾ। ਤੇ ਨੌਵੇਂ ਜਾਮੇ ਗੁਰੂ ਤੇਗ ਬਹਾਦਰ ਗਰਜ ਕੇ ਆਖਣ ਲੱਗੇ, ਮੈਂ ਹਿੰਦੂ ਵੀਰਾਂ ਦੇ ਗਲੋਂ ਧੱਕੇ ਨਾਲ ਜੰਜੂ ਲਹਿਣ ਨਹੀਂ ਦੇਣਾ। ਤਾਂ ਇਹ ਵਿਲੱਖਣ ਕੁਰਬਾਨੀ ਹੈ, ਸ਼ਹੀਦੀ ਹੈ। ਇੱਥੇ ਦੂਸਰੇ ਧਰਮ ਦੇ ਚਿੰਨ੍ਹ ਗੁਰਾਂ ਨੇ ਰੱਖੇ। ਔਰ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ ਇੱਕ ਅਗੰਮੀ ਕਵਿਤਾ ਲਿਖੀ। ਕਵੀ ਸੈਨਾਪਤ ਹੋਏ ਨੇ ਗੁਰੂ ਗੋਬਿੰਦ ਸਿੰਘ ਦੇ ਬਵੰਜਾ ਕਵੀਆਂ ਚੋਂ ਇੱਕ। ਸ਼੍ਰੀ ਗੁਰੂ ਸੋਭਾ ਉਹਨਾਂ ਗ੍ਰੰਥ ਲਿਖਿਆ ਤੇ ਉਹਦੇ ਵਿੱਚ ਉਹ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰਿਸ਼ਟੀ ਦੀ ਚਾਦਰ ਹੈ ਗੁਰੂ ਤੇਗ ਬਹਾਦਰ। ਭਾਵ ਸ੍ਰਿਸ਼ਟੀ ਚੋਂ ਜਿਹੜਾ ਵੀ ਸ਼ਰਨ ਆਵੇਗਾ ਉਹਦੀ ਰੱਖਿਆ ਹੋਵੇਗੀ। ਹੁਣ ਹੋਇਆ ਕੀ, ਉਸ ਵਕਤ ਹਿੰਦੂ ਸ਼ਰਨ ਚ ਆਏ, ਹਿੰਦੂ ਵੀਰਾਂ ਦੇ ਧਰਮ ਦੀ ਇੱਜ਼ਤ ਨੂੰ ਚਾਦਰ ਬਣ ਕੇ ਕੱਜ ਲਿਆ ਗੁਰੂ ਤੇਗ ਬਹਾਦਰ ਨੇ। ਹਿੰਦੂ ਵੀਰਾਂ ਨਾਮ ਪਾਤਾ ਹਿੰਦ ਦੀ ਚਾਦਰ। ਉਹ ਆਪਣੀ ਜਗ੍ਹਾ ਠੀਕ ਨੇ, ਅਦਬ ਦੇ ਰਹੇ ਨੇ, ਪਰ ਅਸੀਂ ਸ੍ਰਿਸ਼ਟੀ ਦੀ ਚਾਦਰ ਕਹਿਣਾ ਸਿੱਖਾਂ ਨੇ, ਕਿਉਂਕਿ ਉਹ ਜਗਤ ਗੁਰੂ ਹੈ। ਕਈਆਂ ਸਿੱਖਾਂ ਨੂੰ ਤਕਲੀਫ ਹੋ ਰਹੀ ਹੈ ਵੀ ਹਿੰਦੂ ਹਿੰਦ ਦੀ ਚਾਦਰ ਕਿਉਂ ਕਹਿ ਰਹੇ ਨੇ, ਫਿਰ ਹੋਰ ਕੀ ਆਖਣ ਦੱਸੋ। ਜੇ ਉਹ ਕਹਿਣਗੇ ਨਹੀਂ ਸਾਡੇ ਧਰਮ ਦੀ ਪੱਤ ਢੱਕੀ, ਆਪਾਂ ਕਹਿਣਾ ਕ੍ਰਿਤਘਣ ਨੇ। ਤੇ ਜੇ ਉਹ ਅਦਬ ਦੇ ਰਹੇ ਨੇ, ਆਪਾਂ ਫਿਰ ਵੀ ਨਹੀਂ ਉਹਨਾਂ ਦੇ ਅਲਫਾਜ਼ ਪਸੰਦ ਕਰ ਰਹੇ। ਡਿਸਾਈਡ ਕਰੋ ਨਾ ਚਾਹੁੰਦੇ ਕੀ ਆ ਆਪਾਂ। ਤੋ ਥੋੜਾ ਜਿਹਾ ਸਿਆਣਪ ਨਾਲ ਸੋਚਿਆ ਕਰੋ। ਜਗਤ ਦੀ ਚਾਦਰ ਆਪਾਂ ਇਸ ਲਈ ਕਹਿ ਦਿੰਨੇ ਆ, ਜੋ ਵੀ ਸ਼ਰਨ ਆਵੇ। ਉਦੋਂ ਹਿੰਦੂ ਆਏ ਰੱਖ ਲਏ, ਜੇ ਦੁਖੀਆ ਕੋਈ ਹੋਰ ਹੁੰਦਾ, ਰਾਖ ਲਈਏ ਸਤਿਗੁਰ ਕੀ ਸਰਣ। ਜਿਹੜਾ ਗੁਰੂ ਦੀ ਸ਼ਰਨ ਆਵੇਗਾ ਉਹਦੀ ਰੱਖਿਆ ਹੋਵੇਗੀ। ਜੈ ਜੈਕਾਰ ਹੋਆ ਜਗ ਅੰਤਰ ਪਾਰ ਬ੍ਰਹਮ ਮੇਰੋ ਤਾਰਨ ਤਰਨ। ਤੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਹਿਊਮਨ ਰਾਈਟਸ ਲਈ, ਮਨੁੱਖੀ ਅਧਿਕਾਰਾਂ ਲਈ, ਤਿਲਕ ਜੰਜੂ ਲਈ, ਇਨਸਾਨੀਅਤ ਲਈ, ਭਾਰਤ ਵਰਸ਼ ਲਈ ਸ਼ਹਾਦਤ ਦੀ ਅਵਧੀ ਮਾਣੀ। ਆ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਸਿੱਖ ਤੇ ਹਿੰਦੂ ਦੇਸ਼ਾਂ ਦੇਸ਼ਾਂਤਰਾਂ ਵਿੱਚ ਮਨਾ ਰਹੇ ਨੇ। ਤੋ ਮੈਂ ਬੇਨਤੀ ਕਰਦਾ ਹੁੰਨਾ, ਹਿਊਮਨ ਰਾਈਟਸ ਦੀ ਪਹਿਰੇਦਾਰ ਹੈ ਯੂ ਐਨ ਓ, ਇਹਦੋਂ ਵੱਡੀ ਕੁਰਬਾਨੀ ਹੈ ਹੀ ਕੋਈ ਨਹੀਂ ਮਨੁੱਖੀ ਅਧਿਕਾਰਾਂ ਲਈ। ਉਹਨਾਂ ਨੂੰ ਚਾਹੀਦਾ ਗਲੋਬਲ ਲੈਵਲ ਤੇ ਹਰ ਸਾਲ ਹੀ ਸ਼ਹੀਦੀ ਦਿਹਾੜਾ ਮਨਾਉਣਾ। ਦੂਸਰੇ ਧਰਮ ਦੇ ਧਾਰਮਿਕ ਚਿੰਨ੍ਹ ਰੱਖੇ ਨੇ, ਧਰਮ ਦੀ ਆਜ਼ਾਦੀ ਦੀ ਬਾਤ ਪਾਈ ਹੈ, ਤੋ ਇਹ ਸਭ ਨੂੰ ਰਲ ਮਿਲ ਕੇ ਦਿਹਾੜਾ ਚੜ੍ਹਦੀ ਕਲਾ ਨਾਲ ਮਨਾਉਣਾ ਚਾਹੀਦਾ ਹੈ। ਇੱਕ ਫਾਰਸੀ ਦਾ ਸ਼ੇਰ ਮੈਂ ਲਿਖਿਆ ਗੁਰਾਂ ਦੀ ਸ਼ਹੀਦੀ ਤੇ, ਖੂਨੇ ਤੇਗ ਬਹਾਦਰ ਚਮਨ ਰਾ ਹਰਾ ਕੁਨਦ, ਤਿਲਕ ਓ ਜੰਜੂ ਰਾ ਜ਼ੋ ਮੌਤ ਜੁਦਾ ਕੁਨਦ, ਬੰਤਾ ਸਿੰਘ ਸ਼ੀਨਾ ਗੁਫਤ ਗੁਲਜ਼ਾਰੇ ਦੀਨ ਰੇ ਲਹੂ ਸ਼ਾਦਾਬ ਸ਼ੁੱਧ, ਜ਼ੁਲਮਤ ਸ਼ਿਕਸਤ ਰਾਹਾਏ ਹੱਕ ਪੁਰ ਨੂਰ ਸ਼ੁੱਧ। ਗੁਰੂ ਤੇਗ ਬਹਾਦਰ ਦੇ ਲਹੂ ਨੇ ਤਿਲਕ ਜੰਜੂ ਦਾ ਬਾਗ ਹਰਿਆ ਕਰ ਦਿੱਤਾ, ਮੁਰਝਾਏ ਹੋਏ ਬਾਗ ਨੂੰ ਫਿਰ ਸੁਰਜੀਤ ਕਰ ਦਿੱਤਾ। ਜੇ ਹਿੰਦੂ ਧਰਮ ਦਾ ਗੁਲਿਸਤਾਨ ਖਿੜਿਆ ਹੈ, ਜੇ ਹਿੰਦੁਸਤਾਨੀਆਂ ਦੇ ਧਰਮ ਦਾ ਦੀਵਾ ਬਲਦਾ ਏ, ਇਹ ਬਾਪੂ ਗੁਰੂ ਤੇਗ ਬਹਾਦਰ ਦੇ ਲਹੂ ਦੀ ਬਦੌਲਤ ਆ। ਕਿਧਰੇ ਪਾਣੀ ਬਣ ਕੇ ਲੱਗਿਆ ਬਾਗ ਹਰਿਆ, ਕਿਧਰੇ ਤੇਲ ਬਣ ਕੇ ਧਰਮ ਦੇ ਦੀਵੇ 'ਚ ਪਿਆ ਤੇ ਦੀਵਾ ਜਗਮਗ ਜਗਮਗ ਕਰ ਰਿਹਾ ਹੈ। ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਨਾ ਕਰਦੇ, ਸ਼ਹਾਦਤ ਨਾ ਦਿੰਦੇ, ਤੇ ਅੱਜ ਹਿੰਦ ਧਰਮ ਕਿਧਰੇ ਨਾ ਦਿਖਦਾ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਏ, ਗੁਰ ਪਰਮੇਸ਼ਰ ਪਾਰ ਬ੍ਰਹਮ ਗੁਰ ਡੁੱਬਦਾ ਲਏ ਤਰਾਏ। ਗੁਰੂ ਤੇਗ ਬਹਾਦਰ ਪਰਮੇਸ਼ਵਰ ਸਰੂਪ ਨੇ, ਡੁੱਬਦਿਆਂ ਨੂੰ ਮੋਢਾ ਲਾਉਣ ਵਾਲੇ ਨੇ। ਸੋਲਾਂ ਸੌ ਅਠੱਤਰ ਬਿਕਰਮੀ ਵੈਸਾਖ ਵਦੀ ਪੰਚਮੀ ਨੂੰ ਗੁਰੂ ਹਰਗੋਬਿੰਦ ਸਾਹਿਬ ਮਾਤਾ ਨਾਨਕੀ ਜੀ ਦੇ ਗ੍ਰਹਿ ਵਿਖੇ ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਪ੍ਰਗਟ ਹੋਏ ਨੇ। ਦਿੱਲੀ ਦੇ ਤਖਤ ਦਾ ਮਾਲਕ ਬਣਦਾ ਹੈ ਔਰੰਗਜ਼ੇਬ।
ਔਰ ਹਰ ਮੁਸਲਮਾਨ ਦੀ ਇਹ ਭਾਵਨਾ ਹੁੰਦੀ ਹੈ ਉਹ ਕਾਬੇ ਦੀ ਜ਼ਿਆਰਤ ਨੂੰ ਜਾਵੇ, ਹੱਜ ਕਰੇ ਤੇ ਹਾਜੀ ਬਣੇ। ਔਰੰਗਜ਼ੇਬ ਨੇ ਕੁਝ ਤੋਹਫੇ ਭੇਜੇ ਨੇ ਮੱਕਾ ਮਦੀਨਾ ਦੇ ਖਲੀਫਾ ਲਈ। ਦੁਨੀਆ 'ਚ ਬਹੁਤ ਵੱਡੀ ਇੱਕ ਅੰਪਾਇਰ ਹੋਈ ਹੈ, ਸਭ ਤੋਂ ਲੰਬੇਰਾ ਰਾਜ ਰਿਹਾ ਜਿਨ੍ਹਾਂ ਦਾ, ਆਟੋਮਨ ਅੰਪਾਇਰ, ਉਸਮਾਨੀ ਖਿਲਾਫਤ ਜਿਹਨੂੰ ਆਂਹਦੇ ਨੇ। ਉਹਨਾਂ ਦਾ ਬਾਦਸ਼ਾਹ ਸੀ ਮਹਿਮਦ ਫੋਰਥ। ਇਹ ਮੱਕਾ ਮਦੀਨਾ ਉਹਦੇ ਰਾਜ ਭਾਗ ਵਿੱਚ ਆਉਂਦਾ ਸੀ, ਤੋ ਇਹ ਉੱਥੋਂ ਦਾ ਖਲੀਫਾ ਸੀ। ਇਹਦੇ ਲਈ ਤੋਹਫੇ ਭੇਜੇ ਔਰੰਗਜ਼ੇਬ ਨੇ, ਕਬੂਲ ਕਰੋ। ਇਹਨੇ ਨਹੀਂ ਕਬੂਲ ਕੀਤੇ। ਕਹਿੰਦੇ ਔਰੰਗਜ਼ੇਬ ਤੂੰ ਦਾਰੁਲ ਹਰਬ ਤੋਂ ਦਾਰੁਲ ਇਸਲਾਮ ਕਾਇਮ ਨਹੀਂ ਕਰ ਸਕਿਆ, ਤੇਰੇ ਤੋਹਫੇ ਕਬੂਲ ਨਹੀਂ। ਔਰੰਗਜ਼ੇਬ ਨੇ ਫਿਰ ਵਾਅਦਾ ਕੀਤਾ ਸੀ ਵੀ ਮੈਂ ਦਾਰੁਲ ਇਸਲਾਮ ਕਾਇਮ ਕਰਾਂਗਾ, ਤੋਹਫੇ ਕਬੂਲ ਕਰੋ। ਇੱਥੋਂ ਫਿਰ ਹਿੰਦੂਆਂ ਦੀ ਕਤਲੋ ਗਾਰਤ ਦਾ ਮੁੱਢ ਬੱਝਦਾ ਹੈ। ਇਹ ਦਾਰੁਲ ਹਰਬ, ਦਾਰੁਲ ਇਸਲਾਮ, ਦਾਰੁਲ ਅਹਦ, ਇਹ ਹੈ ਕੀ ਸਮਝਿਓ। ਇਸਲਾਮਿਕ ਵਰਲਡ ਦੇ ਵਿੱਚ ਸੱਤਵੀਂ ਤੋਂ ਤੇਰ੍ਹਵੀਂ ਸੈਂਚੁਰੀ ਦੇ ਦਰਮਿਆਨ ਤਿੰਨ ਹਿੱਸਿਆਂ 'ਚ ਜਗਤ ਨੂੰ ਵੰਡਦੇ ਸਨ। ਇੱਕ ਸੀ house of war, abode of war, ਦਾਰੁਲ ਹਰਬ, ਉਹ ਇਲਾਕਾ ਜਿੱਥੇ ਮੁਸਲਿਮ ਰਾਜ ਨਹੀਂ ਹੈ, ਮੁਸਲਿਮ ਧਰਮ ਸੁਰੱਖਿਅਤ ਵੀ ਨਹੀਂ ਹੈ। ਜੇ ਰਾਜ ਭਾਗ ਵਿੱਚ ਆ ਵੀ ਜਾਣ ਤੇ ਫੇਰ ਵੀ ਇੱਦਾਂ ਨਹੀਂ ਹੈ ਵੀ ਉੱਥੇ ਇਕੱਲੀ ਇਸਲਾਮ ਦੀ ਪ੍ਰੈਕਟਿਸ ਹੀ ਲਾਗੂ ਹੈ, ਹੋਰਾਂ ਧਰਮਾਂ ਦੀ ਵੀ ਪ੍ਰੈਕਟਿਸ ਚੱਲਦੀ ਹੈ। ਦੂਸਰਾ ਹੈ house of Islam, abode of Islam, ਦਾਰੁਲ ਇਸਲਾਮ, ਜਿੱਥੇ ਰਾਜ ਇਸਲਾਮ ਦਾ, ਇਸਲਾਮੀ ਕਾਨੂੰਨ ਲਾਗੂ ਹੈ, ਹੋਰ ਕਿਸੇ ਧਰਮ ਦਾ ਨਾਮੋ ਨਿਸ਼ਾਨ ਨਹੀਂ ਰਹਿਣ ਦਿੱਤਾ ਜਾਂਦਾ, ਜਿਵੇਂ ਅਫਗਾਨਿਸਤਾਨ ਹੈ ਜਾਂ ਹੋਰ ਮੁਲਕ ਨੇ। ਤੀਸਰਾ ਹੈ ਅਬੋਡ ਆਫ ਟ੍ਰੀਟੀ, ਦਾਰੁਲ ਸੁਲਹ, ਦਾਰੁਲ ਅਹਦ, ਜਿੱਥੇ ਗੈਰ ਮੁਸਲਿਮ ਇਲਾਕਾ, ਰਾਜ ਨਹੀਂ ਹੈ ਇਸਲਾਮ ਦਾ, ਪਰ ਇਸਲਾਮ ਨਾਲ ਸਮਝੌਤਾ ਹੈ ਉਸ ਦੇਸ਼ ਦਾ। ਤੋ ਔਰੰਗਜ਼ੇਬ ਕੀ ਕਹਿ ਰਿਹਾ? ਦਾਰੁਲ ਇਸਲਾਮ ਕਾਇਮ ਕਰਾਂਗਾ, ਭਾਵ ਹਰ ਧਰਮ ਨੂੰ ਮਿਟਾ ਕੇ ਇਸਲਾਮ ਪ੍ਰਫੁੱਲਤ ਕਰਾਂਗਾ। ਕਵੀਰਾਜ ਸੰਤੋਖ ਸਿੰਘ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਬ੍ਰਿਜ ਭਾਸ਼ਾ ਦੇ ਬੋਲ ਲਿਖਦੇ ਨੇ, ਸਗਰੇ ਨਰ ਮੈਂ ਤੁਰਕ ਬਨਾਵੂੰ, ਬਹੁਰ ਸ਼ਰਾ ਮਹਿ ਭਲੇ ਚਲਾਵੂੰ। ਮੈਂ ਸਾਰਿਆਂ ਦਾ ਧਰਮ ਤਬਦੀਲ ਕਰਕੇ ਇਸਲਾਮ ਪ੍ਰਫੁੱਲਤ ਕਰਾਂਗਾ, ਸ਼ਰ੍ਹਾ 'ਚ ਚਲਾਵਾਂਗਾ।
ਤੋਂ ਹਿੰਦੁਸਤਾਨੀਆਂ ਤੇ ਜ਼ੁਲਮ ਸ਼ੁਰੂ ਹੁੰਦਾ ਹੈ। ਅੱਛਾ, ਬਹੁਤ ਜ਼ਾਲਮ ਕਿਸਮ ਦਾ ਇਨਸਾਨ ਸੀ ਔਰੰਗਜ਼ੇਬ। ਇੱਕ ਇੰਗਲਿਸ਼ ਦਾ ਵਿਦਵਾਨ ਲਿਖਦਾ ਹੈ, Aurangzeb secretly arranged to poison his sister, causing her a painful death. ਆਪਣੀ ਭੈਣ ਨੂੰ ਸਲੋ ਪੁਆਇਜ਼ਨ ਦਵਾਉਂਦਾ ਹੈ, ਜਿਵੇਂ ਪਾਰਾ ਮਾਰ ਕੇ ਦੇ ਦੇਈਦਾ ਹੈ, ਤੇ ਉਹਦੀ ਮੌਤ ਇਦਾਂ ਹੋਈ ਸੀ। ਤੇ ਕੁਆਰੀ ਰੱਖਿਆ ਵੀ ਵਿਆਹੀ ਗਈ ਤੇ ਜਵਾਈ ਭਾਈ ਨਾ ਕਿਤੇ ਤਖਤ ਮੱਲਣ ਪੈ ਜਾਵੇ, ਕਿਉਂਕਿ ਰਾਜਿਆਂ ਦੇ ਜਵਾਈ ਵੀ ਰਾਜੇ ਹੀ ਲੱਭੇ ਜਾਂਦੇ ਨੇ। ਤਿੰਨ ਭਰਾ ਕਤਲ ਕਰਵਾਏ, ਦਾਰਾ ਸ਼ਿਕੋਹ, ਸ਼ਾਹ ਸੁਜਾ, ਮੁਰਾਦ ਬਖਸ਼। ਇੱਕ ਭਤੀਜਾ ਸੁਲੇਮਾਨ ਸ਼ਿਕੋਹ ਕਤਲ ਕਰਵਾਇਆ। ਜਿਹਨੇ ਤਾਜ ਮਹਿਲ ਬਣਾਇਆ ਹੈ ਸ਼ਾਹਜਹਾਨ।